ਇਹਨਾਂ ਦੇ ਪਲੇਟ ਤਿਆਰ ਹੈਗੇ 11.5 ਇੰਚ, ਤਾਂ ਆਪਾਂ ਅੱਧਾ ਇੰਚ ਹੋਰ ਲਵਾਂਗੇ ਐਕਸਟਰਾ। ਇੱਥੋਂ ਸਿਲਾਈ ਵਿੱਚ ਜਾਏਗਾ। ਇੱਥੇ ਵੀ ਆਪਾਂ ਅੱਧਾ ਇੰਚ ਦੀ ਡਾਊਨ ਕੱਟ ਦੇਣੀ ਹੈ ਮੋਢੇ ਤੇ। ਠੀਕ ਹੈ ਜੀ। ਪਲੇਟਾਂ ਦਾ ਸੈਂਟਰ ਹੈਗਾ 8 ਇੰਚ, ਇਹਦਾ ਹਾਫ ਕਰਾਂਗੇ 4 ਇੰਚ। 7 ਇੰਚ ਪਲੇਟ ਦੀ ਲੰਬਾਈ ਹੈ। ਸਾਈਡ ਵਾਲੀਆਂ ਪਲੋਈਆਂ ਪਾਵਾਂਗੇ। ਇਸ ਤਰ੍ਹਾਂ ਤੁਸੀਂ ਇੰਚੀ ਟੇਪ ਨੂੰ ਰੱਖ ਲੈਣਾ ਹੈ। ਇਹ ਦੇਖੋ, ਇੱਥੇ ਕੋਨੇ ਤੇ ਰੱਖਿਆ। ਇੱਥੋਂ ਕਿੰਨਾ ਤੁਸੀਂ ਗੈਪ ਦੇਣਾ ਹੈ? 2 ਇੰਚ ਦਾ ਗੈਪ ਦੇਣਾ ਹੈ, 2.5 ਇੰਚ ਦਾ। ਇਹਨਾਂ ਦਾ ਮੈਂ 2.5 ਇੰਚ ਦਾ ਗੈਪ ਦਵਾਂਗੀ ਇੱਧਰ ਤੋਂ। ਤੇ ਇਸ ਤਰ੍ਹਾਂ ਆਪਾਂ ਨੇ ਦੇਖੋ ਇੱਥੋਂ 2.5 ਇੰਚ ਛੱਡ ਕੇ ਇੱਥੋਂ ਪਲੇਟ ਦੇ ਨਿਸ਼ਾਨ ਲਾਤੇ ਨੇ। ਇੱਥੋਂ ਤੁਸੀਂ 3.5 ਇੰਚ ਗੈਪ ਛੱਡ ਸਕਦੇ ਹੋ। ਠੀਕ ਹੈ ਜੀ। ਇਸ ਤਰ੍ਹਾਂ ਇਹ ਬਿਲਕੁਲ ਸੈਂਟਰ ਦੇ ਵਿੱਚ ਪਲੋਈ ਆਏਗੀ। ਇਹ ਹੋ ਗਏ ਸਾਡੀ ਪਲੋਈਆਂ ਦੇ ਨਿਸ਼ਾਨ। ਜੇਕਰ ਤੁਸੀਂ ਪਾਈਪਿੰਗ ਲਾਉਣੀ ਹੈ ਤਾਂ ਤੁਸੀਂ ਆਪਣੇ ਘੇਰੇ ਦੇ ਵਿੱਚ 4 ਇੰਚ ਪਲੱਸ ਜ਼ਰੂਰ ਕਰਨਾ ਹੈ। ਠੀਕ ਹੈ ਜੀ। 4 ਇੰਚ ਕੱਪੜਾ ਐਕਸਟਰਾ ਪਲੱਸ ਕਰਨਾ ਹੈ। ਜੇਕਰ ਨਾਰਮਲ ਕਮੀਜ਼, ਮਤਲਬ ਵਿਦਆਊਟ ਪਾਈਪਿੰਗ ਸਿਲਾਈ ਕਰਨਾ ਹੈ, ਫਿਰ ਤੁਸੀਂ 3 ਇੰਚ ਵੀ ਰੱਖ ਸਕਦੇ ਹੋ। ਠੀਕ ਹੈ। ਹੁਣ ਕਰਦੇ ਹਾਂ ਜੀ ਕਮੀਜ਼ ਦੀ ਕਟਿੰਗ।